ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਮਾੜੀ ਖਬਰ, ਕਿਉਂਕਿ ਉਹਨਾਂ ਦੇ ਇੱਕ ਹੋਣਹਾਰ ਲੀਡਰ ਦੇ ਵੱਲੋਂ ਡਿਸਕੰਟੀਨਿਊ ਕਰਨ ਦਾ ਫੈਸਲਾ ਕਰ ਦਿੱਤਾ ਗਿਆ। ਪਰ ਡਿਸਕੰਟੀਨਿਊ ਕਿਸ ਚੀਜ਼ ਨੂੰ, ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਮਨਪ੍ਰੀਤ ਅਯਾਲੀ ਨੇ ਇੱਕ ਵੱਡਾ ਫੈਸਲਾ ਸੁਣਾਇਆ। ਮਨਪ੍ਰੀਤ ਅਯਾਲੀ ਜਿਹੜੇ ਲੁਧਿਆਣਾ ਕਨਸਟੀਟੂਐਂਸੀ ਨੂੰ ਤਾਲੁਕ ਰੱਖਦੇ ਨੇ ਔਰ ਮਨਪ੍ਰੀਤ ਅਯਾਲੀ ਜਿਹੜੇ ਉੱਥੋਂ ਹੀ ਵਿਧਾਇਕ ਵੀ ਨੇ, ਉਹਨਾਂ ਨੇ ਇੱਕ ਵੱਡਾ ਫੈਸਲਾ ਕਰ ਲਿਆ ਹੈ ਔਰ ਇਸ ਫੈਸਲੇ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੰਮਕਾਜ ਤੋਂ ਦੂਰੀ ਬਣਾਉਣਗੇ ਉਦੋਂ ਤੱਕ ਜਦੋਂ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਜਿਹੜੀ ਹੈ ਉਹ ਲਾਗੂ ਨਹੀਂ ਕੀਤੀ ਜਾਂਦੀ। ਦੱਸ ਦਿੰਦੇ ਹਾਂ ਕਿ ਇਕਬਾਲ ਸਿੰਘ ਝੁੰਦਾ ਦੇ ਹੇਠ ਇੱਕ ਕਮੇਟੀ ਬਣਾਈ ਗਈ ਸੀ। ਉਸ ਕਮੇਟੀ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਸੀ, ਰਿਪੋਰਟ ਦਿੱਤੀ ਗਈ ਸੀ, ਜਿਸ ਰਿਪੋਰਟ ਦੇ ਵਿੱਚ ਸਾਫ਼ ਲਿਖਿਆ ਗਿਆ ਸੀ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਇਸ ਪਾਰਟੀ ਦੀ ਰਹਿਨੁਮਾਈ ਕਰਨਗੇ ਉਦੋਂ ਤੱਕ ਇਹ ਪਾਰਟੀ ਸੁਰਜੀਤ ਨਹੀਂ ਹੋ ਸਕੇਗੀ। ਖੈਰ, ਉਸ ਤੋਂ ਬਾਅਦ ਝੁੰਦਾ ਕਮੇਟੀ ਨੂੰ ਲਾਗੂ ਕਰਨ ਦੀ ਕੋਸ਼ਿਸ਼ ਬੜੀ ਕੀਤੀ ਗਈ, ਝੁੰਦਾ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਨ ਦੀ ਕੋਸ਼ਿਸ਼ ਬੜੀ ਕੀਤੀ ਗਈ ਵੱਖ-ਵੱਖ ਲੀਡਰਾਂ ਵੱਲੋਂ ਜਿਹੜੇ ਪਹਿਲਾਂ ਅਕਾਲੀ ਦਲ ਤੋਂ ਬਾਹਰ ਸਨ। ਜਦੋਂ ਤੱਕ ਬਾਹਰ ਰਹੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਉਸ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਨਾ ਚਾਹੀਦਾ, ਪਰ ਉਹ ਲਾਗੂ ਨਹੀਂ ਹੋ ਸਕੀ। ਜ਼ਾਹਿਰ ਤੌਰ ਦੇ ਉੱਤੇ ਹੁਣ ਤੱਕ ਪ੍ਰਧਾਨ ਸਾਹਿਬ ਆਪਣੇ ਅਹੁਦੇ ਤੇ ਬਰਕਰਾਰ ਨੇ, ਜਿਸ ਵਾਸਤੇ ਸਾਫ਼ ਕਿਹਾ ਜਾ ਸਕਦਾ ਹੈ ਕਿ ਉਹ ਰਿਪੋਰਟ ਉਵੇਂ ਹੀ ਪਈ ਰਹੀ। ਪਰ ਹੁਣ ਗੱਲ ਇਹ ਹੈ ਕਿ ਮਨਪ੍ਰੀਤ ਅਯਾਲੀ ਜਿਹੜੇ ਆਪ ਅਕਾਲੀ ਵਿਧਾਇਕ ਨੇ, ਉਹਨਾਂ ਦੇ ਵੱਲੋਂ ਆਪਣਾ ਫੈਸਲਾ ਸੁਣਾ ਦਿੱਤਾ ਗਿਆ ਔਰ ਇਸ ਫੈਸਲੇ ਦੇ ਨਾਲ ਅਕਾਲੀ ਦਲ ਨੂੰ ਵੱਡੀ ਠੇਸ ਪਹੁੰਚ ਸਕਦੀ ਹੈ। ਆਲਰੇਡੀ ਅਕਾਲੀ ਦਲ ਨੂੰ ਵੱਡੀਆਂ ਠੇਸਾਂ ਬੜੀਆਂ ਪਹੁੰਚ ਚੁੱਕੀਆਂ ਨੇ, ਭਾਵੇਂ ਉਹ ਢੀਂਡਸਾ ਪਰਿਵਾਰ ਹੋਵੇ, ਭਾਵੇਂ ਉਹ ਕੈਰੋਂ ਪਰਿਵਾਰ ਹੋਵੇ। ਲਗਾਤਾਰ ਇਹਨਾਂ ਝਟਕਿਆਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੁਣ ਭਾਵੇਂ ਹਾਰ ਦਾ ਸਾਹਮਣਾ ਹੀ ਕੀਤਾ ਹੈ, ਇੱਕ ਸੀਟ ਜਿੱਤੀ ਹੈ, ਤਾਂ ਵੀ ਅੱਗੇ ਵਧਣ ਦੀ ਕੋਸ਼ਿਸ਼ 'ਚ ਹੋਵੇਗਾ। ਪਰ ਉੱਥੇ ਹੀ ਮਨਪ੍ਰੀਤ ਅਯਾਲੀ ਨੇ ਆਪਣਾ ਫੈਸਲਾ ਸੁਣਾ ਦਿੱਤਾ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਪੋਸਟ ਸਾਂਝੀ ਕੀਤੀ ਹੈ, ਕੀ ਲਿਖਿਆ ਹੈ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਮਨਪ੍ਰੀਤ ਅਯਾਲੀ ਲਿਖਦੇ ਨੇ ਕਿ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਹੋਣ ਤੱਕ ਪਾਰਟੀ ਗਤੀਵਿਧੀਆਂ ਤੋਂ ਦੂਰ ਰਹਿਣ ਦਾ ਫੈਸਲਾ ਕੀਤਾ। ਸ਼੍ਰੋਮਣੀ ਅਕਾਲੀ ਦਲ ਪੰਥ ਅਤੇ ਪੰਜਾਬ ਦੀ ਸਰਮੌਰ ਜਥੇਬੰਦੀ ਹੈ, ਜਿਸ ਦਾ ਇਤਿਹਾਸ ਬੇਹੱਦ ਸ਼ਾਨਾ ਮੱਤਾ ਰਿਹਾ ਹੈ, ਪਰੰਤੂ ਪਿਛਲੇ ਕੁਝ ਸਮੇਂ ਤੋਂ ਪਾਰਟੀ ਆਗੂਆਂ ਵੱਲੋਂ ਕਈ ਫੈਸਲਿਆਂ ਕਾਰਨ ਅਕਾਲੀ ਦਲ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿਧਾਂਤਕ ਗਿਰਾਵਟ ਆਈ ਹੈ। ਪਾਰਟੀ ਪਹਿਲਾਂ ਕਿਸਾਨੀ ਅਤੇ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਅੰਦਰ ਚੱਲ ਰਹੀ ਪੰਥਕ ਸੋਚ ਨੂੰ ਵੀ ਪਛਾਣਨ ਦੇ ਵਿੱਚ ਅਸਫਲ ਰਹੀ ਹੈ। ਕਿਸਾਨੀ ਅਤੇ ਪੰਥ ਅਤੇ ਪੰਜਾਬੀਆਂ ਦਾ ਭਰੋਸਾ ਹਾਸਲ ਕਰਨ ਲਈ ਅੱਜ ਪਾਰਟੀ ਨੂੰ ਵੱਡੇ ਫੈਸਲੇ ਲੈਣ ਦੀ ਲੋੜ ਹੈ, ਤਾਂ ਜੋ ਪਾਰਟੀ ਨੂੰ ਜ਼ਮੀਨੀ ਪੱਧਰ ਦੇ ਉੱਤੇ ਮਜ਼ਬੂਤ ਕੀਤਾ ਜਾ ਸਕੇ। ਮਨਪ੍ਰੀਤ ਅਯਾਲੀ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਸਪਸ਼ਟ ਕਰਦਾ ਹੈ ਕਿ ਅਕਾਲੀ ਦਲ ਦੇ ਅੰਦਰਲੇ ਹਾਲਾਤ ਕੀ ਨੇ, ਅਕਾਲੀ ਦਲ ਦੇ ਅੰਦਰਲੇ ਲੀਡਰ ਕੀ ਸੋਚ ਰਹੇ ਨੇ, ਕਿਸ ਆਧਾਰ ਦੇ ਉੱਤੇ ਉਹ ਗਤੀਵਿਧੀਆਂ ਕਰ ਰਹੇ ਨੇ ਔਰ ਅਕਾਲੀ ਦਲ ਕਿੱਧਰ ਵੱਲ ਨੂੰ ਜਾ ਰਿਹਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਜਾਂ ਫਿਰ ਬਾਦਲ ਪਰਿਵਾਰ ਇਹ ਸਮਝਣ ਦੇ ਵਿੱਚ ਅਸਫਲ ਸਾਬਿਤ ਹੋ ਸਕਦਾ ਹੋ ਗਿਆ ਹੋਵੇ, ਪਰ ਮਨਪ੍ਰੀਤ ਅਯਾਲੀ ਨੇ ਸਪਸ਼ਟ ਤੌਰ ਦੇ ਉੱਤੇ ਆਪਣਾ ਬਿਆਨ ਜਾਰੀ ਕਰ ਦਿੱਤਾ। ਕਿ ਹੁਣ ਇਸ ਬਿਆਨ ਤੋਂ ਬਾਅਦ ਮਨਪ੍ਰੀਤ ਅਯਾਲੀ ਸਿਰਫ ਪਾਰਟੀ ਗਤੀਵਿਧੀਆਂ ਤੋਂ ਦੂਰ ਰਹਿਣਗੇ ਜਾਂ ਫਿਰ ਪਾਰਟੀ ਹੀ ਛੱਡ ਦੇਣਗੇ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਖੜਦਾ ਹੈ। ਹਾਲਾਂਕਿ ਅਜੇ ਤੱਕ ਸਿਰਫ ਪਾਰਟੀ ਦੀਆਂ ਗਤੀਵਿਧੀਆਂ ਤੋਂ ਦੂਰ ਰਹਿਣ ਦੀ ਗੱਲ ਮਨਪ੍ਰੀਤ ਅਯਾਲੀ ਨੇ ਕੀਤੀ ਹੈ। ਜੋ ਕੁਝ ਵੀ ਹੋਰ ਹੋਊਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.